ਜਿਹਦੇ ਵਿੱਚ ਆਪ ਪੰਕਤੀਆਂ ਲਿਖੀਆਂ ਹੋਈਆਂ ਨੇ ਭਗਤ ਧੰਨੇ ਜੀ ਦੀਆਂ ਕਿ ਧੰਨੇ ਧੰਨ ਪਾਇਆ ਧਰਨੀਧਰ, ਮਿਲ ਜਨ ਸੰਤ ਸਮਾਲਿਆ। ਉਹਨੇ ਕਹਿੰਦੇ
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਅਮਰੀਕ ਸਿੰਘ ਜੀ, ਸੇਵਕ ਗੁਰਦੀਪ, ਕੁਲਦੀਪ, ਭਾਂਡਿਆਂ ਦੀ ਸੇਵਾ। ਹਾਂਜੀ। ਲਓ ਜੀ, ਸੇਵਾ ਕਰ ਰਹੇ ਨੇ ਇੱਧਰ।
ਨਾਨਕ ਜਿਉ ਮਥਨ ਮਧਾਣੀਆਂ, ਤਿਉ ਮਥੇ ਧਰਮ ਰਾਏ। ਨਾਮ ਧਿਆਇਨ ਸਾਜਨਾ, ਜਨਮ ਪਦਾਰਥ ਜੀਤ। ਨਾਨਕ ਧਰਮ ਐਸੇ ਤਵੈ, ਕੀਤੋ ਪਵਨ ਪੁਨੀਤ। ਖੂੰਬੜੀ ਕੁਠਾਏ, ਮਿੱਠੀ ਗੱਲ ਕੁਮੰਤਰੀਆ। ਨਾਨਕ ਸੇਈ ਉਬਰੇ, ਜਿਨਾ ਭਾਗ ਮਥਾਏ। ਟੁੱਟੜੇ ਸੁਖੀ ਸਵੰਨ, ਜੋ ਰਤੇ ਸਹਿ ਆਪਣੇ। ਟੁੱਟੜੇ ਅਸੰਖ, ਮਾਇਆ ਝੂਠੀ ਕਰ ਲੈ। ਨਾਨਕ ਸੇ ਜਗਨ ਰਸਨਾ। ਦੂਜੀ ਸੋੜਕ ਵਾਟੜੀ, ਏਕ ਸੋ ਲਵ ਲਾਏ। ਦੂਜੈ ਪਾਵੇ ਨਾਨਕਾ, ਵਹਿਣ ਲੁੜੰਦੜੀ ਜਾਏ। ਤਹ ਚੜੇ ਬਾਜ਼ਾਰ, ਸੌਦਾ ਕਰਨ ਵਣਜਾਰਿਆ। ਰਟ ਬਖਰ ਜਿਨੀ ਲਦਿਆ, ਸੇ ਸਚੜੇ ਪਾਤਸ਼ਾਹ। ਪੰਥਾ ਪ੍ਰੇਮ ਨ ਜਾਣਈ, ਭੂਲੀ ਫਿਰੈ।
ਲਿਆਵਾਂਗੇ। ਨਾ, ਤੜਕੇ ਆਹ ਨਹੀਂ ਕਰਨ ਜਾਂਦੇ। ਅੱਛਾ। ਜਦੋਂ ਬਾਬੇ ਦੀ ਸਵਾਰੀ ਆਉਂਦੀ ਹੈ।
ਅੱਛਾ, ਅੱਛਾ।
ਇਹ ਆਈ ਵਾਰ ਆਖੂ ਮੈਂ ਜਾਂਦਾ ਹੈ।
ਦੋ ਵਾਰ ਬਾਅਦ ਜੀ। ਲਓ ਜੀ, ਖੀਰ ਬਣ ਰਹੀ ਹੈ ਇੱਧਰ। ਖੀਰ ਦਾ ਲੰਗਰ ਵਰਤਿਆ ਹੋਇਆ ਜੀ। ਮਿੱਠਾ ਠੀਕ ਆ?
ਪੈਂਟ ਬਾਪੂ ਸੁੱਟਿਆ ਨਾਲ। ਬਾਥ।
ਕਹੋ ਨਾਨਕ ਹਰ ਭਜ ਗਰਬ ਕਰਤ ਹੈ ਜੇ ਕੋ।
ਨਾਲੇ ਨਾ ਵਿੱਚ ਆਈਏ, ਨਾਲੇ ਉਹ ਕਰਦੇ ਨੇ। ਇਹ ਕਿਹਾ ਕਰਨਗੇ ਵੀ ਰਾਮਣਾ ਕਿੱਥੇ, ਸਾਡੇ ਪਿੰਡ ਦੇ ਹੀ ਆ ਉਹ ਬਲੌਗਰ।
ਮਾਤ ਪਿਤਾ ਹਮ ਵਾਇਕ। ਕਿਰਪਾ ਮੈਂ ਸੂਖ ਘਣੇਰੀ, ਕੋਇ ਨ ਜਾਣੈ ਤੁਮਰਾ ਅੰਤ। ਊਚੇ ਤੇ ਊਚ। ਸਗਲ ਸਮਗਰੀ ਤੁਮਰੈ ਸੂਤਰਧਾਰੀ, ਤੁਮ ਤੇ ਹੋਏ ਸੋ। ਤੁਮਰੀ ਗਤ ਮਿਤ ਤੁਮਹੀ ਜਾਣੀ, ਨਾਨਕ ਲਾਸ ਸਾ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸੇ ਹੋਏ ਸਹਾਇ, ਅਰਜਨ ਹਰਗੋਬਿੰਦ।
ਕੀਰਤਨੀਏ ਨੇ ਜਾਂ ਕਥਾਵਾਚਕ ਨੇ, ਉਹ ਵੀ ਸੁਣਾਉਂਦੇ ਨੇਗੇ ਆਪਾਂ ਨੂੰ, ਸਾਰਿਆਂ ਨੂੰ ਸੁਣਾਉਂਦੇ ਸੁਣਦੇ ਆਏ ਆ ਕਿ ਜੋ ਉਹਨਾਂ ਦਾ ਜੀਵਨ ਕਾਲ ਸੀ ਇੱਕ, ਜਿਵੇਂ ਆਪਾਂ ਜ਼ਿਮੀਂਦਾਰ ਕਹੀਏ ਵੀ ਉਹ ਜ਼ਿਆਦਾ ਭੋਲੇ ਭਾਲੇ ਹੁੰਦੇ ਨੇ, ਇਸ ਤਰ੍ਹਾਂ ਸੁਭਾਅ ਦਾ ਧੰਨੇ ਜੱਟ ਦਾ ਸੁਭਾਅ ਸੀਗਾ।
ਵੀ ਲੈ ਜਾ ਬਾਬੇ।
ਪੱਥਰ ਦੇ ਦਿੰਦਾ ਚੁੱਕ ਕੇ ਵੀ ਇਹ ਜਿਹੜਾ ਠਾਕੁਰ ਹੈ, ਇਹ ਸਾਰੀਆਂ ਜਿਹੜੀਆਂ ਮੁਰਾਦਾਂ ਗਾ, ਸਾਰੀਆਂ ਜਿਹੜੀਆਂ ਭਾਵਨਾਵਾਂ ਉਹ ਪੂਰੀਆਂ ਕਰਦਾ ਗਾ। ਤੇ ਉਹ ਪੱਥਰ ਲੈ ਜਾਂਦਾ ਗਾ, ਪੱਥਰ ਰੱਖ ਕੇ ਉਹਦੇ ਅੱਗੇ ਬਹਿ ਜਾਂਦਾ ਗਾ। ਤੇ ਫਿਰ ਜਿਹੜਾ ਆਪਾਂ ਹੁਣ ਪ੍ਰਸ਼ਾਦਾ ਪਾਣੀ ਇਸ ਤਰ੍ਹਾਂ ਮੱਕੀ ਦੀ ਰੋਟੀ ਵਧੀਆ ਜਿਹੜਾ ਉਹ ਭੋਜਨ ਇਸ ਤਰ੍ਹਾਂ ਉਹਨੇ ਬਣਾ ਕੇ ਵੀ ਮੈਂ ਰੱਬ ਨੂੰ, ਭਗਵਾਨ ਨੂੰ, ਜਿਹੜੀਆਂ ਗੱਲਾਂ ਆਪਾਂ ਸੁਣਦੇ ਆਂਗੇ ਵੀ ਉਹਦੇ ਅੱਗੇ ਰੱਖ ਦਿੰਦਾ ਗਾ। ਤੇ ਫਿਰ ਆਪਾਂ ਇਹ ਸੁਣਦੇ ਹਾਂ ਵੀ ਉਹ ਜਦੋਂ ਇਸ ਤਰ੍ਹਾਂ ਸ਼ਰਧਾ ਰੱਖਦਾ ਗਾ ਉਹ ਪੱਥਰ ਦੇ ਅੱਗੇ, ਤੇ ਉਹਦੇ ਵਿੱਚੋਂ ਰੱਬ ਪ੍ਰਗਟ ਹੋ ਜਾਂਦਾ ਗਾ। ਇਹ ਜਿਹੜੀ ਆਪਾਂ ਭਾਈ ਗੁਰਦਾਸ ਨੇ ਵਾਰਾਂ ਇਹ ਸਾਖੀ ਹੈ ਜਿਹੜੀ ਇਸੇ ਤਰ੍ਹਾਂ ਬਿਆਨ ਕੀਤੀ ਹੈ, ਪਰ ਜਿਹੜਾ ਮੇਨ ਗੱਲ ਪੁਆਇੰਟ ਸਮਝਾਉਣ ਦਾ ਕਾਰਨ ਹੈਗਾ, ਜਿਹੜੀ ਸਾਖੀ ਪ੍ਰਚਲਿਤ ਹੁੰਦੀ ਹੈ ਜਾਂ ਇਸ ਤਰ੍ਹਾਂ ਦੀ ਗੱਲਬਾਤ ਹੁੰਦੀ ਹੈ, ਉਹ ਇਸੇ ਤਰ੍ਹਾਂ ਹੀ ਸਮਝਾਉਣਾ ਪੈਂਦਾ ਹੈਗਾ ਦੱਸ ਕੇ ਵੀ ਇਸ ਤਰ੍ਹਾਂ ਉਹਦੇ ਜੀਵਨ ਕਾਲ ਦੇ ਵਿੱਚ ਵਾਪਰੀ ਇਹ ਗੱਲ।
ਜਿਵੇਂ ਆਪਾਂ ਜਪਜੀ ਸਾਹਿਬ ਬਲਦ ਦੇ ਸਿੰਗਾਂ ਤੇ ਖੜੀ ਹੈ, ਤਾਂ ਸਤਿਗੁਰੂ ਜੀ ਨੇ ਉਸੇ ਤਰ੍ਹਾਂ ਉਹ ਗੱਲ ਨੂੰ ਸਮਝਾਉਣ ਦੇ ਬਾਬਤ ਪਹਿਲਾਂ ਉਹ ਦੱਸਣਾ ਪੈਂਦਾ ਵੀ ਐਂ ਲੋਕਾਂ ਦੀ ਗੱਲ ਹੈ ਵੀ ਧਰਤੀ ਇੱਕ ਬਲਦ ਦੇ ਸਿੰਗਾਂ ਤੇ ਖੜੀ ਹੈ, ਤੇ ਉਹ ਜਦੋਂ ਦੂਜੇ ਸਿੰਗ ਤੇ ਕਰਦਾ ਭੁਚਾਲ ਆ ਜਾਂਦਾ। ਉਸੇ ਤਰ੍ਹਾਂ ਉਹ ਗੱਲ ਨੂੰ ਦੱਸਣ ਦੇ ਬਾਬਤ ਵੀ ਇਸ ਤਰ੍ਹਾਂ ਲੋਕਾਂ ਦੀ ਗੱਲਬਾਤ ਹੈ, ਫਿਰ ਉਹਨੂੰ ਸਮਝਾਇਆ ਜਾਂਦਾ ਵੀ ਨਹੀਂ, ਧਰਤੀ ਹੋਰ ਪਰੈ ਬੋਲ ਹੋਰ। ਇਸੇ ਤਰ੍ਹਾਂ ਜਿਹੜੀ ਇਹ ਸਾਖੀ ਸੀ, ਧੰਨੇ ਭਗਤ ਜੀ ਦੇ ਨਾਲ ਗੱਲ ਵਾਪਰੀ, ਉਸੇ ਤਰ੍ਹਾਂ ਸਾਖੀ ਨੂੰ ਸਮਝਾਉਣ ਦੇ ਵਾਸਤੇ ਭਾਈ ਗੁਰਦਾਸ ਨੇ ਆਪਣੀਆਂ ਵਾਰਾਂ ਦੇ ਵਿੱਚ ਵੀ ਉਸੇ ਤਰ੍ਹਾਂ ਸਾਖੀ ਨੂੰ ਬਿਆਨ ਕੀਤਾ ਵੀ ਉਹ ਪੱਥਰ ਲੈ ਆਉਂਦਾ, ਉਹਦੇ ਮੂਹਰੇ ਬਹਿ ਜਾਂਦਾ, ਪਰ ਪੱਥਰ ਦੇ ਵਿੱਚੋਂ ਨਿਬੜਿਆ ਕੁਛ ਨਹੀਂ। ਧੰਨ ਭਗਤ ਧੰਨੇ ਜੀ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਇੱਕ ਬਾਹਰ ਪੋਸਟਰ ਲੱਗਿਆ ਹੋਇਆ, ਉਹਦੇ ਤੇ ਅੱਧੀ ਪੰਕਤੀ ਲਿਖੀ ਹੈ। ਉਹ ਕਿਹੜੀ ਲਿਖੀ ਆ? ਧੰਨੇ ਧਨ ਪਾਇਆ ਧਰਨੀ ਧਰ ਮਿਲ ਜਨ ਸੰਤ ਸਮਾਨਿਆ। ਅਸਲ ਦੇ ਵਿੱਚ ਜਿਹੜੇ ਪੱਥਰ ਪੂਜਕ ਨੇਗੇ ਜਾਂ ਸਨਾਤਨ ਧਰਮ ਵਾਲੇ ਨੇ ਜਾਂ ਜਿਹੜੇ ਪੱਥਰਾਂ ਦੀ ਪੂਜਾ ਕਰਦੇ ਨੇ, ਉਹਨਾਂ ਨੇ ਪੱਥਰਾਂ ਨੂੰ ਪ੍ਰਮੋਟ ਕਰਨ ਦੇ ਵਾਸਤੇ ਇਹ ਗੱਲ ਅੱਜ ਤੱਕ ਫੈਲਾਈ ਹੋਈ ਹੈ ਵੀ ਭਗਤ ਧੰਨੇ ਨੇ ਪੱਥਰ ਦੇ ਵਿੱਚੋਂ ਪ੍ਰਗਟ ਕਰ ਲਿਆ। ਇਹ ਗੱਲ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਭਗਤ ਧੰਨੇ ਜੀ ਦੀ ਬਾਣੀ ਹੈ, ਜਿਹਦੇ ਵਿੱਚ ਆਪ ਪੰਕਤੀਆਂ ਲਿਖੀਆਂ ਹੋਈਆਂ ਨੇ ਭਗਤ ਧੰਨੇ ਜੀ ਦੀਆਂ ਕਿ ਧੰਨੇ ਧਨ ਪਾਇਆ ਧਰਨੀ ਤਰ ਮਿਲ ਜਨ ਸੰਤ ਸਮਾਨਿਆ। ਉਹਨੇ ਕਹਿੰਦੇ ਸੰਤ ਜਨਾਂ ਦੀ ਸੰਗਤ ਕੀਤੀ। ਜਦੋਂ ਇਹ ਚੇਟਕ ਲੱਗ ਗਈ ਨਾ ਵੀ ਰੱਬ ਆਹ ਕੰਮ ਕਰਦਾ, ਰੱਬ ਆਹ ਕੰਮ ਕਰਦਾ, ਜਿਵੇਂ ਹੁਣ ਆਪਾਂ ਵੀ ਕਹਿੰਦੇ ਆ ਵੀ ਸਾਰੇ ਕੰਮ ਰੱਬ ਹੀ ਸਵਾਰਦਾ ਗਾ। ਜਦੋਂ ਇਸ ਤਰ੍ਹਾਂ ਭਗਤ ਧੰਨੇ ਜੀ ਨੂੰ ਭੋਲਾ ਭਾਲਾ ਸੁਭਾਅ ਦਾ ਸੀ, ਪੱਥਰ ਉਹਨੂੰ ਦੇਖਦਾ ਰੱਬ ਪ੍ਰਤੀ ਚੇਟਕ ਲੱਗ ਗਈ ਤੇ ਫਿਰ ਉਹਨਾਂ ਨੇ ਰੱਬ ਪ੍ਰਗਟ ਕਰ ਲਿਆ। ਇਹਦੇ ਵਿੱਚ ਵੀ ਕੋਈ ਅਤਕਥਨੀ ਨਹੀਂ ਹੈਗੀ। ਪਰ ਜਿੱਥੋਂ ਤੱਕ ਗੱਲ ਪੱਥਰਾਂ ਦੀ ਹੈ ਵੀ ਹੁਣ ਆਪਾਂ ਰੱਖ ਕੇ ਪੱਥਰ ਦੀ ਮੂਰਤੀ ਰੱਖ ਲਈਏ, ਪੱਥਰ ਰੱਖ ਲਈਏ ਵੀ ਉਹਦੇ ਵਿੱਚੋਂ ਰੱਬ ਪ੍ਰਗਟ ਹੋ ਜੂ, ਜਾਂ ਇਹ ਗੱਲ ਕਹਿੰਦੇ ਆ ਵੀ ਸ਼ਰਧਾ ਬੜੀ ਸੀ ਜੀ। ਇੱਕ ਇਹ ਵੀ ਗੱਲ ਬਾਹਲੀ ਹੈ ਵੀ ਹਰੇਕ ਦੀ ਅੱਡੋ ਅੱਡੀ ਸ਼ਰਧਾ ਹੁੰਦੀ ਹੈ। ਸ਼ਰਧਾ ਪ੍ਰਤੀ ਵੀ ਗੁਰਬਾਣੀ ਦੇ ਵਿੱਚ ਸ਼ਬਦ ਆਉਂਦੇ ਨੇ ਵੀ ਜਿਹੜੀ ਗਿਆਨ ਤੋਂ ਬਿਨਾਂ ਸ਼ਰਧਾ ਹੈਗੀ ਨਾ, ਗਿਆਨ ਤੋਂ ਬਿਨਾਂ, ਉਹ ਫਿਰ ਤੁਸੀਂ ਕਰੀ ਤਾਂ ਬਸਕ ਨਹੀਂ, ਹਰੇਕ ਨੂੰ ਮਰਜ਼ੀ ਹੈ, ਉਹ ਆਪਣੀ ਕਿਸੇ ਨੂੰ ਮਰਜ਼ੀ ਪੂਜੇ, ਚਾਹੇ ਪੱਥਰਾਂ ਨੂੰ ਪੂਜੇ, ਚਾਹੇ ਕਬਰਾਂ ਨੂੰ, ਮੜ੍ਹੀਆਂ ਨੂੰ ਪੂਜੇ, ਪਰ ਉਹ ਖੱਪ ਖੱਪ ਕੇ ਕਹਿੰਦੇ ਮਰ ਜੂਗਾ। ਇੱਕ ਉਦਾਹਰਨ ਦਿੱਤੀ ਹੈ ਇਸੇ ਪ੍ਰਤੀ, ਕਹਿੰਦੇ ਜੇ ਕੋਈ ਕਹਿੰਦਾ ਨਾ ਵੀ ਮੇਰੀ ਸ਼ਰਧਾ ਬਾਹਲੀ ਹੈ, ਗੁਰਬਾਣੀ ਦੇ ਵਿੱਚ ਉਦਾਹਰਨ ਦਿੱਤੀ ਆ, ਕਹਿੰਦੇ ਪਾਣੀ ਦੇ ਵਿੱਚੋਂ ਮੱਖਣ ਕੱਢ ਕੇ ਦਿਖਾਓ। ਇਹ ਆਮ ਆਪਣੇ ਸਾਰਿਆਂ ਦੇ ਸਾਹਮਣੇ ਆ, ਕੋਈ ਵੀ ਮਰਜ਼ੀ ਹੈ, ਚਾਹੇ ਕੋਈ ਸੰਤ ਕਹਾਉਂਦਾ, ਚਾਹੇ, ਕਿਉਂਕਿ ਮੱਖਣ ਨਿਕਲੂਗਾ ਤਾਂ ਦੁੱਧ ਜਮਾਇਆ ਜਾਊ, ਦੁੱਧ ਨੂੰ ਜਮਾ ਕੇ ਫਿਰ ਉਹਦੇ ਵਿੱਚ ਮਧਾਣੀ ਪਾਈ ਜਾਊ, ਫਿਰ ਰਿੜਕਿਆ ਜਾਊ, ਤਾਂ ਕਿਤੇ ਜਾ ਕੇ ਮੱਖਣ ਨਿਕਲੂਗਾ।
ਇਸੇ ਤਰ੍ਹਾਂ ਕਰਕੇ ਕਹਿੰਦੇ ਨਹੀਂ ਤਾਂ ਭਾਈ ਪਾਣੀ ਰਿੜਕਦਾ ਰਿੜਕਦਾ ਮਰ ਜੂਗਾ। ਜੇ ਇਸ ਤਰ੍ਹਾਂ ਅਸੀਂ ਆਈਂ ਸਰਧਾ ਰੱਖੀ ਆ ਵੀ ਗਿਆਨ ਤੋਂ ਬਿਨਾਂ ਐ ਸਰਧਾ, ਪੱਥਰਾਂ ਦੇ ਵਿੱਚੋਂ ਰੱਬ ਪ੍ਰਗਟ ਹੋ ਗਿਆ, ਧੰਨੇ ਨੇ ਕੱਢ ਲਿਆ, ਉਹ ਗੱਲ ਨਹੀਂ। ਗੁਰਬਾਣੀ ਦੇ ਵਿੱਚ ਸਤਿਗੁਰੂ ਜੀ ਨੇ ਦਰਜ ਕੀਤਾ, ਧੰਨੇ ਧਨ ਪਾਇਆ ਧਰਨੀ ਤਰ, ਮਿਲ ਜਨ ਸੰਤ ਸਮਾਨਿਆ। ਉਹ ਸੰਤ ਜਨਾਂ ਦੀ ਸੰਗਤ ਦੇ ਵਿੱਚ ਪੈ ਗਿਆ, ਜਦੋਂ ਟੇਕ ਲੱਗ ਗਈ ਨਾ, ਵੀ ਫਿਰ ਉਹਨੂੰ ਕੀ ਆ, ਫਿਰ ਉਹਨੇ ਰੱਬ ਪ੍ਰਾਪਤ ਕਰ ਲਿਆ। ਇਸੇ ਤਰ੍ਹਾਂ ਫਿਰ ਜਿਹੜੀ ਗੱਲ ਹੁਣ ਆਪਾਂ ਜਿਹੜੀ ਅਵਸਥਾ ਦੇ ਵਿੱਚ ਜਾਵਾਂਗੇ, ਜਿਹੋ ਜਿਹੀ ਬੰਦੇ ਦੀ ਅਵਸਥਾ ਹੋ ਜਾਂਦੀ ਹੈ, ਬਣ ਜਾਂਦੀ ਹੈ, ਫਿਰ ਉਹ ਤਾਂ ਗੱਲ ਵਰਣਨ ਉੱਤੇ ਗੱਲ ਹੁੰਦੀ ਹੈ ਵੀ ਧੰਨੇ ਦੀਆਂ ਗਊਆਂ ਵੀ ਚਾਰੀਆਂ, ਧੰਨੇ ਦਾ ਕੰਮ ਵੀ ਕੀਤਾ, ਸਾਰਾ ਕੁਝ ਕੀਤਾ। ਕਿਉਂਕਿ ਹੁਣ ਆਪਾਂ ਵੈਸੇ ਵੀ ਗੱਲ ਇਹ ਕਹਿੰਦੇ ਆ ਵੀ ਸਾਰਾ ਕੁਝ ਕਰਦਾ ਹੈਗਾ ਜਿਹੜਾ ਪਰਮਾਤਮਾ ਹੀ ਕਰਦਾ ਹੈਗਾ। ਬਸ ਲੋੜ ਕੀ ਹੈ ਵੀ ਇਸੇ ਗੱਲਾਂ ਨੂੰ ਸਮਝਣ ਦੀ ਲੋੜ ਹੈ। ਅਸੀਂ ਉਧਰ ਨਾ ਜਾਇਆ ਕਰੀਏ, ਅੰਨ੍ਹੀ ਸਰਧਾ ਨੂੰ ਨਾ ਰੱਖਦੇ ਹੋਏ ਗੁਰਬਾਣੀ ਅਨੁਸਾਰ ਸ਼ਰਧਾ ਵੀ ਰੱਖਣੀ ਹੈ, ਵੀ ਸ਼ਰਧਾ ਰੱਖਣੀ ਹੈ ਗਿਆਨ ਦੇ ਨਾਲ, ਜਿਹਦੇ ਗਿਆਨ ਦੇ ਵਿੱਚੋਂ ਸਮਝਦਾ ਵੀ ਸ਼ਰਧਾ ਅਜਿਹੀ ਰੱਖੀਏ ਜਿਹਦੇ ਨਾਲ ਸਾਨੂੰ ਕੁਝ ਪ੍ਰਾਪਤ ਹੋ ਜਾਵੇ। ਸੋ ਇਹ ਹੈ ਗੁਰਬਾਣੀ ਦੀਆਂ ਗੱਲਾਂ, ਵੱਧ ਤੋਂ ਵੱਧ ਗੁਰਬਾਣੀ ਨੂੰ ਸਮਝਣ ਵਾਲੇ ਪਾਸੇ ਜਾਈਏ। ਸਾਰੀਆਂ ਸੰਗਤਾਂ ਨੇ ਭਗਤ ਧੰਨੇ ਜੀ ਦਾ ਜਿਹੜਾ ਜਨਮ ਦਿਹਾੜਾ ਮਨਾਇਆ, ਸਾਰਿਆਂ ਨੂੰ ਮੁਬਾਰਕ ਹੈ, ਕਿਉਂਕਿ ਬਾਣੀਆਂ, ਕਹਾਣੀਆਂ, ਪੁੱਤ ਸੁਪੁੱਤ ਕਰੇਨ। ਜਦੋਂ ਅਸੀਂ ਆਪਣੇ ਪੁਰਖਿਆਂ ਦੀਆਂ ਉਹ ਯਾਦਾਂ ਮਨਾਉਂਦੇ ਹਾਂ, ਉਹਨਾਂ ਦੇ ਜਨਮ ਦਿਨ ਮਨਾਉਂਦੇ ਆਂਗੇ, ਤਾਂ ਅਸੀਂ ਉਹਨਾਂ ਦੇ ਨਾਲ ਜੁੜੇ ਰਹਿੰਦੇ ਹਾਂ। ਇਹੀ ਗੱਲ ਉੱਥੋਂ ਸਿੱਖਿਆ ਪ੍ਰਾਪਤ ਹੁੰਦੀ ਹੈ, ਜਦੋਂ ਦਿਹਾੜਾ ਮਨਾਇਆ ਵੀ ਹਾਂ, ਭਗਤ ਧੰਨਾ ਜੀ ਜੱਟ ਸੀਗਾ ਇੱਕ, ਭੋਲੇ ਭਾਲੇ ਸੁਭਾਅ ਦਾ ਸੀਗਾ, ਉਹਨੂੰ ਪੰਡਤ ਨੇ ਚੱਕ ਕੇ ਪੱਥਰ ਦੇਤਾ ਤੇ ਉਹਦੇ ਮੂਹਰੇ ਰੱਖ ਕੇ ਵਿਚਾਰਾ ਕਰੀ ਗਿਆ ਭਗਤੀ। ਇਸੇ ਤਰ੍ਹਾਂ ਇਹਨਾਂ ਜਿਹੜੀਆਂ ਜਦੋਂ ਦਿਹਾੜੇ ਮਨਾਉਂਦੇ ਆ, ਇੱਥੇ ਆਪਾਂ ਗੱਲਾਂ ਕਰਦੇ ਆ, ਤਾਂ ਉਹਦੇ ਵਿੱਚੋਂ ਕੋਈ ਚੰਗੀ ਗੱਲ ਹੈ ਜਿਹੜਾ ਨਿਚੋੜ ਨਿਕਲ ਕੇ ਸਾਡੇ ਸਾਹਮਣੇ ਆਵੇ ਵੀ ਹਾਂ, ਅਸਲ ਦੇ ਵਿੱਚ ਕਹਾਣੀ ਕੀ ਸੀ ਤੇ ਬਣ ਕੀ ਗਿਆ। ਇਹ ਗੱਲ ਸਾਰੀਆਂ ਸੰਗਤਾਂ ਦੇ ਨਾਲ ਸਾਂਝੀ ਕੀਤੀ ਹੈ। ਗੁਰਬਾਣੀ ਦੀਆਂ ਪੰਕਤੀਆਂ ਨੇਗੀਆਂ ਤੇ ਇਸੇ ਤਰ੍ਹਾਂ ਗੁਰਬਾਣੀ ਦੇ ਵਿੱਚੋਂ ਅਸੀਂ ਸਹੀ ਗੱਲ ਸਮਝਾਂਗੇ ਵੀ ਗੱਲ ਕੀ ਸੀ ਤੇ ਗੱਲ ਕੀ ਬਣੀ ਹੈਗੀ। ਜਿਹੜੇ ਪੱਥਰ ਪੂਜਣ ਵਾਲੇ ਨੇ ਉਹ ਪੱਥਰਾਂ ਨੂੰ ਪ੍ਰਮੋਟ ਕਰਨਗੇ, ਉਹਨਾਂ ਦਾ ਹੱਕ ਬਣਦਾ, ਪਰ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਪੂਜਕ ਹੈ, ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਵਾਲੇ ਆ। ਜਿਹੜੀ ਗੱਲ ਗੁਰਬਾਣੀ ਦੇ ਵਿੱਚ ਲਿਖੀ ਗਈ ਹੈ, ਅਸੀਂ ਉਹਨਾਂ ਨੂੰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਇਹ ਜਿਹੜੀ ਗੁਰਬਾਣੀ ਹੈ ਉਹਨੂੰ ਸਮਝ ਕੇ ਆਪਣੇ ਜੀਵਨ ਦੇ ਵਿੱਚ ਅਜਿਹੀਆਂ ਗੱਲਾਂ ਲੈ ਕੇ ਆਈਏ, ਤਾਂ ਜੋ ਅਸੀਂ ਜਿਹੜੇ ਵਹਿਮ ਭਰਮ ਪਖੰਡ ਕਰਮ ਕਾਂਡ ਜਿਹੜੇ ਕੀਤੇ ਜਾਂਦੇ ਨੇ ਉਹਨਾਂ ਤੋਂ ਬਚ ਸਕੀਏ ਤੇ ਚੰਗੀ ਖੁਸ਼ਹਾਲ ਜ਼ਿੰਦਗੀ ਹੈ ਜਿਹੜੀ ਅਸੀਂ ਜਿਉ ਸਕੀਏ। ਸੋ ਸਾਰੀਆਂ ਹੀ ਸੰਗਤਾਂ ਦਾ ਜਿਨ੍ਹਾਂ ਨੇ ਸਹਿਯੋਗ ਦਿੱਤਾ, ਆਪੋ ਆਪਣੀ ਸ਼ਰਧਾ ਦੇ ਅਨੁਸਾਰ ਯੋਗਦਾਨ ਪਾਏ, ਬਹੁਤ ਸਾਰੀਆਂ ਸੰਗਤਾਂ ਨੇ ਹਾਜ਼ਰੀਆਂ ਭਰੀਆਂ, ਸੇਵਾਵਾਂ ਨਿਭਾਈਆਂ। ਸਾਰੀਆਂ ਹੀ ਸੰਗਤਾਂ ਦਾ ਦੁਬਾਰਾ ਫੇਰ ਇੱਥੇ ਆਉਣ ਤੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਤੇ ਜਿਨ੍ਹਾਂ ਨੇ ਸੇਵਾਵਾਂ ਨਿਭਾਈਆਂ, ਬਹੁਤ ਸਾਰੀਆਂ ਤਿੰਨੇ ਦਿਨ ਸੇਵਾ ਨਿਭਾਈਆਂ, ਸਾਰੀਆਂ ਹੀ ਸੰਗਤਾਂ ਦਾ ਪ੍ਰਬੰਧਕਾਂ ਦੇ ਵੱਲੋਂ ਬਹੁਤ ਬਹੁਤ ਧੰਨਵਾਦ। ਹੁਣ ਸਭ ਤੋਂ ਪਹਿਲਾਂ ਪ੍ਰਬੰਧਕਾਂ ਦੇ ਵੱਲੋਂ, ਸੇਵਾਦਾਰਾਂ ਦੇ ਵੱਲੋਂ ਜੋ ਗੁਰੂ ਗ੍ਰੰਥ ਸਾਹਿਬ ਜੀ ਦੇ ਵਜ਼ੀਰ ਨੇ, ਗ੍ਰੰਥੀ ਸਿੰਘ ਸਾਹਿਬਾਨ ਹਨ, ਉਹਨਾਂ ਨੂੰ ਸਿਰਪਾਉ ਦੀ ਬਖਸ਼ਿਸ਼ ਹੋਵੇਗੀ। ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਸਿੰਘ। ਹਾਂਜੀ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਦੇਗ ਉਪਰੰਤ ਸਾਰੀਆਂ ਸੰਗਤਾਂ ਨੇ ਪੰਗਤਾਂ ਲਾ ਕੇ ਲੰਗਰ ਪ੍ਰਸ਼ਾਦਾ ਛਕ ਕੇ ਇਜਾਜ਼ਤ ਲੈ ਕੇ ਜਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਵੀ ਆਪਾਂ ਨੂੰ ਸੁਣਾਉਂਦੇ ਨੇਗੇ, ਬਹੁਤ ਵਧੀਆ ਆਵਾਜ਼ ਹੈ ਇਹਨਾਂ ਦੀ।
ਸ਼ੇਅਰ ਕਰਾਂਗੇ।
ਲਓ ਜੀ, ਮੁੰਡੇ ਸੇਵਾ ਕਰ ਰਹੇ ਨੇ। ਹੋਰ ਸਤਨਾਮ ਜੀ, ਸੇਮੀ ਕਿਵੇਂ ਆ?
ਠੀਕ ਹੈ ਜੀ।
ਵਧੀਆ ਸੇਵਾ ਚੱਲ ਰਹੀ ਆ। ਲਓ ਜੀ, ਲਓ ਜੀ, ਇੱਧਰ ਸਾਡੇ ਅਮਰੀਕ ਸਿੰਘ ਜੀ, ਸੇਵਕ ਗੁਰਦੀਪ, ਕੁਲਦੀਪ, ਭਾਂਡਿਆਂ ਦੀ ਸੇਵਾ। ਲਓ ਜੀ, ਸੇਵਾ ਕਰ ਰਹੇ ਨੇ ਇੱਧਰ। ਇੱਧਰ ਜੂਠੇ ਬਰਤਨਾਂ ਦੀ ਸੇਵਾ। ਲਓ ਜੀ, ਲੰਗਰ ਤਿਆਰ ਆ, ਟੁੱਟ ਮੁੰਡੇ ਵਰਤਾਉਣਗੇ। ਡਿਊਟੀ ਤਿਆਰ ਆ ਗਿਆ ਉਰੇ? ਨਾ। ਆਉਂਦਾ ਬਾਬਾ ਕਿੱਥੇ ਆ?
ਮੁੰਡੇ ਭਾਂਡੇ ਦੀ ਸੇਵਾ ਕਰ ਰਹੇ ਨੇ ਬਈ। ਤੇ ਲੰਗਰ ਚੱਲ ਰਿਹਾ ਇੱਧਰ। ਗੁਲਾਬ ਵੀ ਅੱਜ ਦਾ ਲੰਗਰ ਸੇਵਾ ਕਰ ਰਿਹਾ ਗੁਲਾਬ।